ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਵੀਰੇ ਨਾਂ ਗੁਰਮੀਤ, ਪਿੰਡ ਪੱਖਰਵੱਡ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਬਾਈ ਰੌਂਤਾ ਰਹਿ ਗਿਆ, ਜਲਾਲ, ਇਧਰੋਂ ਸਲਾਦਪੁਰਾ ਵੀ ਨੇੜੇ ਹੀ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
77101 67965 ਵੀਰੇ।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਤੀਜਾ ਸੂਆ ਵੀਰੇ।
ਕਦੋਂ ਸੂਈ ਆ ਵੀਰੇ?
ਅੱਜ ਸੁਬਾਹ ਹੀ ਸੂਈ ਆ ਵੀਰੇ।
ਸੁਬਾਹ ਸੂਈ ਆ। ਬੱਚਾ ਕੀ ਦੇਤਾ ਇਹਨੇ?
ਵੱਛੀ ਆ ਵੀਰੇ।
ਵੱਛੀ ਚੰਗੀ ਆ ਨਾ?
ਹਾਂਜੀ ਹਾਂਜੀ, ਵੱਛੀ ਵਧੀਆ
ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਜੇਰ ਪੈ ਗਈ ਹੈ ਫਿਰ?
ਜੇਰ ਹਾਂ ਬਾਈ ਉਹ ਪਈ ਆ।
ਜੇਰ ਬਾਈ ਆ ਰੱਖੀ ਬੈਠਾ।
ਜੇਰ ਕੰਪਲੀਟ ਹੈਗੀ, ਜੇਰ ਦੀ ਆਪਣੀ ਗਾਰੰਟੀ ਆ।
ਓਕੇ ਬਾਈ, ਕਿੰਨਾ ਕੁ ਬੌਲਾ ਬੂਲਾ ਬਾਈ ਨੇ ਕੱਢਿਆ ਫਿਰ?
ਬੌਲਾ ਵੀਰੇ 6-7 ਕਿਲੋ ਕੱਢਿਆ ਯਾਰ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਪਿਛਲੇ ਸੂਏ ਵੀਰੇ 30 ਕਿਲੋ ਦਿੱਤਾ ਇਹਨੇ।
ਓਕੇ ਬਾਈ, ਕੱਦ ਫੁੱਲ ਆ ਹਨਾ?
ਹਾਂਜੀ ਹਾਂਜੀ।
ਢਾਂਚਾ ਫੁੱਲ ਆ, ਕੱਦ ਫੁੱਲ, ਬਰੀਡ ਫੁੱਲ, ਥੋੜੀ ਥੋੜੀ ਭਲ ਜੀ ਪਾ ਗਈ ਹਨਾ?
ਹਾਂ ਭਾਲ ਜੀ ਹੈਗੀ ਆ ਬਾਈ।
ਥਾਣ ਥੂਣ ਸਹੀ ਆ ਬਾਈ।
ਉਰਲੇ ਪਾਸੇ ਥੋੜੀ ਜਿਹੀ ਵੱਧ ਹੈਗੀ।
ਲੇਵਾ
ਉਹ ਦੁੱਧ ਚਾਰੇ ਥਣਾਂ ਚ ਇੱਕੋ ਜਿਹਾ ਬਾਈ।
ਓਕੇ ਬਾਈ। ਲੇਵਾ ਚੈੱਕ ਕਰ ਲਓ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਖੋਲੀ ਬਾਈ, ਤੋੜ ਕੇ ਦਿਖਾਈ। ਬਰੀਡ ਇੱਕ ਨੰਬਰ ਆ, ਕੱਦ ਚੰਗਾ, ਪ੍ਰਿੰਟ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਤੇ ਜੇਰ ਦੀ ਗੱਲ ਹੁੰਦੀ ਆ, ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ ਕੰਪਲੀਟ। ਬਾਕੀ ਤੋਰਾ ਚੈੱਕ ਕਰ ਲਓ। ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ ਵੀਰੇ 85,000 ਕਰਦੇ ਆਂ ਦੇਣ ਲੈਣ ਦਾ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ ਬਾਈ।
ਓਕੇ ਬਾਈ, 85,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਵੈੜ ਚੰਗੀ ਆ ਬਾਈ, ਵੱਡੇ ਢਾਂਚੇ ਦੀ ਆ, ਢਾਂਚਾ ਕਮਾਲ ਆ ਬਾਈ। ਫੁੱਲ ਕੱਦ, ਫੁੱਲ ਬਰੀਡ, ਪਲੀ ਵੀ ਇੱਕ ਨੰਬਰ ਵੈੜ ਆ ਬਾਈ। ਤੇ ਬੱਚਾ ਵੀ ਮਗਰ ਵੱਛੀ ਆ ਗਈ, ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।